ਕਈ ਘਟਨਾਵਾਂ ਇੱਦਾਂ ਦੀਆਂ ਹੁੰਦੀਆਂ ਜਿਨ੍ਹਾਂ ਨੂੰ ਸੁਣ ਕੇ ਸਾਨੂੰ ਇਹ ਲੱਗਦਾ ਹੈ ਕਿ ਇਹ ਗੱਲ ਸੱਚ ਨਹੀਂ ਹੋਣੀ, ਪਰ ਅਫਸੋਸ ਉਹ ਗੱਲ ਸੱਚ ਹੁੰਦੀ ਹੈ। ਇੱਕ ਗੱਲ ਹੋਰ, ਅਪਰਾਧੀ ਕਹਿੰਦੇ ਜਿੰਨਾ ਮਰਜ਼ੀ ਸ਼ਾਤਰ ਹੋਵੇ, ਉਹ ਆਪਣੇ ਅਪਰਾਧ ਦਾ ਕੋਈ ਨਾ ਕੋਈ ਐਦਾਂ ਦਾ ਸੁਰਾਗ ਛੱਡ ਹੀ ਜਾਂਦਾ ਹੈ ਜਿਸ ਨਾਲ ਉਸ ਵੱਲੋਂ ਕੀਤੇ ਅਪਰਾਧ ਦਾ ਖੁਲਾਸਾ ਹੋ ਹੀ ਜਾਂਦਾ ਹੈ। ਇੱਕ ਵਾਰ ਇੱਕ ਅਮੀਰ ਔਰਤ ਦੇ ਘਰ ਦੇ ਬਾਹਰ 20-25 ਮਜ਼ਦੂਰ ਰਹਿੰਦੇ ਸੀ। ਇਹ ਮਜ਼ਦੂਰ ਪਾਕਿਸਤਾਨ ਦੇ ਸੀ ਤੇ ਇਹ ਔਰਤ ਇਹਨਾਂ ਨੂੰ ਦਾਵਤ ਕਰਦੀ ਹੈ। ਦਾਵਤ ਦੇ ਵਿੱਚ ਬਿਰਿਆਨੀ, kabab ਵਗੈਰਾ ਖਵਾਇਆ ਜਾਂਦਾ ਹੈ ਤੇ ਉਸ ਤੋਂ 3-4 ਮਹੀਨਿਆਂ ਬਾਅਦ ਇਹਨਾਂ ਮਜ਼ਦੂਰਾਂ ਨੂੰ ਇਹ ਗੱਲ ਪਤਾ ਲੱਗਦੀ ਹੈ ਕਿ ਜੋ ਦਾਵਤ ਇਸ ਔਰਤ ਨੇ ਸਾਨੂੰ ਕੀਤੀ ਸੀ, ਉਸ ਵਿੱਚ ਮੀਟ ਨਾ ਬੱਕਰੇ ਦਾ ਸੀ, ਨਾ ਮੁਰਗੇ ਦਾ ਸੀ, ਨਾ ਹੀ ਕਿਸੇ ਹੋਰ ਚੀਜ਼ ਦਾ। ਅਸਲ ਵਿੱਚ ਉਸ ਵਿੱਚ ਮੀਟ ਇਨਸਾਨ ਦਾ ਸੀ। ਜਦੋਂ ਇਹ ਗੱਲ ਮੀਡੀਆ ਦੇ ਵਿੱਚ, ਅਖਬਾਰਾਂ ਦੇ ਵਿੱਚ ਆਉਂਦੀ ਹੈ ਤਾਂ ਲੋਕ ਸੋਚਣ ਲਈ ਮਜਬੂਰ ਹੋ ਜਾਂਦੇ ਹੈ ਕਿ ਆਖਰ ਇਹ ਘਟਨਾ ਕਿਸ ਨਾਲ ਹੋ ਗਈ। ਉਸ ਔਰਤ ਨੇ ਉਹਨਾਂ ਮਜ਼ਦੂਰਾਂ ਨੂੰ ਮੀਟ ਕਿਹੜੇ ਇਨਸਾਨ ਦਾ ਖਵਾ ਦਿੱਤਾ? ਉਹ ਕੌਣ ਸੀ ਜਿਸ ਨੂੰ ਵੱਢ ਕੇ ਉਸ ਨੇ ਇਹਨਾਂ ਮਜ਼ਦੂਰਾਂ ਨੂੰ ਦਾਵਤ ਕਰ ਦਿੱਤੀ? ਤੇ ਮਜ਼ਦੂਰਾਂ ਨੂੰ ਵੀ ਆਪਣੇ ਨਾਲ ਨਫ਼ਰਤ ਹੋਣ ਲੱਗੀ ਕਿ ਅਸੀਂ ਇਨਸਾਨ ਦਾ ਮੀਟ ਖਾ ਲਿਆ। ਪਰ ਜਦੋਂ ਸੱਚਾਈ ਸਾਹਮਣੇ ਆਉਂਦੀ ਹੈ ਤਾਂ ਰੌਂਗਟੇ ਖੜੇ ਕਰ ਦਿੰਦੀ ਹੈ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਹੋ ਸਕਿਆ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਸੱਚੀ ਘਟਨਾ ਯੂਨਾਈਟਿਡ ਅਰਬ ਇਮਰਾਤ ਦੇ ਸ਼ਹਿਰ ਐਲਨ ਦੀ। 32 ਸਾਲਾ ਨੌਜਵਾਨ ਜਿਸ ਦਾ ਨਾਮ ਯੂਸਫ ਸੀ ਤੇ ਗੱਲ ਹੈ ਅਗਸਤ 2018 ਦੀ। ਯੂਸਫ ਘਰੇ ਨਹੀਂ ਆਉਂਦਾ। ਉਸ ਦੇ ਮਾਂ-ਬਾਪ ਯੂਸਫ ਦੇ ਛੋਟੇ ਭਰਾ ਨੂੰ ਕਹਿੰਦੇ ਆ ਕਿ ਤੂੰ ਦੇਖ, ਤੇਰਾ ਭਰਾ ਘਰੇ ਕਿਉਂ ਨਹੀਂ ਆ ਰਿਹਾ, ਉਸ ਨੂੰ ਲੱਭ ਕੇ ਲੈ ਕੇ ਆ। ਤਾਂ ਛੋਟਾ ਭਰਾ ਉਸ ਦੀ ਖੋਜ ਕਰਦਾ ਹੈ, ਜਗ੍ਹਾ ਜਗ੍ਹਾ ਤੇ ਜਾਂਦਾ ਹੈ, ਪਰ ਯੂਸਫ ਦਾ ਕਿਤੇ ਵੀ ਕੋਈ ਪਤਾ ਨਹੀਂ ਲੱਗਿਆ। ਫਿਰ ਉਹ ਪੁਲਿਸ ਸਟੇਸ਼ਨ ਵੀ ਜਾਂਦਾ ਹੈ, ਪਰ ਪੁਲਿਸ ਵਾਲੇ ਵੀ ਇਸ ਇਤਲਾਹ ਦੇ ਉੱਤੇ ਜ਼ਿਆਦਾ ਗੌਰ ਨਹੀਂ ਕਰਦੇ। ਪਰ ਯੂਸਫ ਦੇ ਭਰਾ ਦੇ ਸਾਹਮਣੇ ਇੱਕ ਨਾਮ ਬਾਰ-ਬਾਰ ਆਉਂਦਾ ਸੀ, ਉਹ ਸੀ ਜਰੀਨਾ ਖਾਨ ਦਾ। ਤਾਂ ਫਿਰ ਆਖਰ ਯੂਸਫ ਦਾ ਭਰਾ ਜਰੀਨਾ ਖਾਨ ਕੋਲ ਜਾਂਦਾ ਹੈ। ਜਰੀਨਾ ਖਾਨ ਨੂੰ ਪੁੱਛਦਾ ਹੈ ਕਿ ਯੂਸਫ ਕਿੱਥੇ ਹੈ? ਤਾਂ ਜਰੀਨਾ ਰੋਣ ਲੱਗਦੀ ਹੈ। ਉਸ ਨੂੰ ਕਹਿੰਦੀ ਹੈ ਕਿ ਮੈਂ ਤਾਂ ਆਪ ਉਸ ਨੂੰ ਲੱਭ ਰਹੀ ਹਾਂ, ਮੈਨੂੰ ਉਸ ਬਾਰੇ ਕਿਤੋਂ ਕੁਝ ਪਤਾ ਨਹੀਂ ਲੱਗ ਰਿਹਾ, ਮੈਂ ਬੜੀ ਪਰੇਸ਼ਾਨ ਹਾਂ ਕਿਉਂਕਿ ਮੈਂ ਤਾਂ ਉਸ ਨੂੰ ਬਹੁਤ ਪਿਆਰ ਕਰਦੀ ਸੀ, ਪਤਾ ਨਹੀਂ ਉਹ ਕਿੱਥੇ ਗਿਆ। ਜੇ ਤੈਨੂੰ ਵੀ ਕੁਝ ਪਤਾ ਲੱਗੇ ਤਾਂ ਮੈਨੂੰ ਦੱਸੀਂ, ਕਿਉਂਕਿ ਮੈਂ ਉਸ ਬਗੈਰ ਰਹਿ ਨਹੀਂ ਸਕਦੀ। ਕਿਉਂਕਿ ਜਰੀਨਾ ਯੂਸਫ ਨਾਲ ਪਿਆਰ ਕਰਦੀ ਸੀ, ਇਹਨਾਂ ਦਾ ਆਪਸ ਵਿੱਚ ਰਿਸ਼ਤਾ ਸੀ, ਰਿਲੇਸ਼ਨ ਸੀ, ਰਿਲੇਸ਼ਨਸ਼ਿਪ ਦੇ ਵਿੱਚ ਰਹਿ ਵੀ ਰਹੇ ਸੀ। ਤਾਂ ਇਹ ਗੱਲਾਂ ਕਰਦੇ ਕਰਦੇ ਜਰੀਨਾ ਯੂਸਫ ਦੇ ਭਰਾ ਨੂੰ ਕਹਿੰਦੀ ਹੈ ਕਿ ਤੂੰ ਮੇਰੇ ਨਾਲ ਚੱਲ, ਖਾਣਾ ਖਾ ਕੇ ਜਾਈਂ, ਕਿਉਂਕਿ ਜਰੀਨਾ ਇੱਕ ਕੁੱਕ ਵੀ ਸੀ, ਉਸ ਨੂੰ ਖਾਣਾ ਬੜਾ ਸਵਾਦ ਬਣਾਉਣਾ ਆਉਂਦਾ ਸੀ। ਤਾਂ ਯੂਸਫ ਦਾ ਭਰਾ ਉਸ ਨਾਲ ਘਰੇ ਜਾਂਦਾ ਹੈ, ਉਹ ਬੈਠ ਜਾਂਦਾ ਹੈ ਤੇ ਜਰੀਨਾ ਰਸੋਈ ਦੇ ਵਿੱਚ ਖਾਣਾ ਬਣਾਉਣ ਲੱਗਦੀ ਹੈ। ਫਿਰ ਯੂਸਫ ਦਾ ਭਰਾ ਗੱਲਾਂ ਕਰਦਾ ਕਰਦਾ ਉਸ ਕੋਲ ਰਸੋਈ ਦੇ ਵਿੱਚ ਆ ਜਾਂਦਾ ਹੈ ਤੇ ਉਸ ਦੀ ਨਿਗਾਹ ਇੱਕ ਵੱਡੇ ਮਿਕਸਰ ਗ੍ਰਾਈਂਡਰ ਤੇ ਪੈਂਦੀ ਹੈ। ਤਾਂ ਉਹ ਉਸ ਨੂੰ ਪੁੱਛਦਾ ਹੈ ਕਿ ਐਡਾ ਵੱਡਾ ਮਿਕਸਰ ਗ੍ਰਾਈਂਡਰ ਤੂੰ ਕੀ ਕਰਨਾ ਸੀ? ਤਾਂ ਉਸ ਨੇ ਕਿਹਾ ਕਿ ਮੈਂ ਜ਼ਿਆਦਾ ਮੀਟ ਲੈ ਆਉਣੀ ਆ ਤੇ ਇਸ ਦੇ ਵਿੱਚ ਗ੍ਰਾਈਂਡ ਕਰ ਲੈਣੀ ਆ, ਫਿਰ ਸੌਖਾ ਹੋ ਜਾਂਦਾ ਹੈ। ਤਾਂ ਯੂਸਫ ਦਾ ਭਰਾ ਉਸ ਗ੍ਰਾਈਂਡਰ ਦੇ ਬਲੇਡ ਦੇਖਣ ਲੱਗਾ। ਬਲੇਡ ਦੇਖਦੇ ਦੇਖਦੇ ਉਸ ਦੇ ਹੱਥ ਦੇ ਵਿੱਚ ਇੱਕ ਹੱਡੀ ਦਾ ਟੁਕੜਾ ਆ ਗਿਆ। ਟੁਕੜਾ ਆਉਣ ਤੋਂ ਬਾਅਦ ਜਦੋਂ ਉਸ ਨੇ ਧਿਆਨ ਨਾਲ ਦੇਖਿਆ ਤਾਂ ਉਹ ਦੰਦ ਸੀ। ਫਿਰ ਉਸ ਨੇ ਜਰੀਨਾ ਨੂੰ ਉਸ ਦੰਦ ਬਾਰੇ ਪੁੱਛਿਆ ਕਿ ਇਹ ਦੰਦ ਇਸ ਵਿੱਚ ਕਿੱਥੋਂ ਆ ਗਿਆ, ਇਹ ਤਾਂ ਦੇਖਣ ਨੂੰ ਇਨਸਾਨੀ ਦੰਦ ਲੱਗਦਾ ਹੈ। ਤਾਂ ਜਰੀਨਾ ਨੇ ਉਸ ਨੂੰ ਕਿਹਾ ਕਿ ਲੈ ਮੈਨੂੰ ਦੇ, ਪਰ ਯੂਸਫ ਦੇ ਭਰਾ ਨੇ ਉਸ ਨੂੰ ਦਿੱਤਾ ਨਹੀਂ। ਤਾਂ ਉਹਨਾਂ ਦੀ ਹੱਥੋਂ ਪਾਈ ਹੋ ਜਾਂਦੀ ਹੈ। ਹੱਥੋਂ ਪਾਈ ਹੋਣ ਤੋਂ ਬਾਅਦ ਯੂਸਫ ਦੇ ਭਰਾ ਨੂੰ ਉਸ ਉੱਤੇ ਸ਼ੱਕ ਹੋ ਜਾਂਦਾ ਹੈ। ਤਾਂ ਉਹ ਉਸ ਦੰਦ ਨੂੰ ਲੈ ਕੇ ਪੁਲਿਸ ਸਟੇਸ਼ਨ ਜਾਂਦਾ ਹੈ ਤੇ ਕਹਿੰਦਾ ਕਿ ਮੈਨੂੰ ਸ਼ੱਕ ਹੈ ਮੇਰੇ ਭਰਾ ਦਾ ਕਤਲ ਹੋ ਗਿਆ ਤੇ ਉਹ ਜਰੀਨਾ ਨੇ ਕੀਤਾ। ਪੁਲਿਸ ਉਹ ਦੰਦ ਦੇਖਦੀ ਹੈ, ਦੰਦ ਦਾ ਸੈਂਪਲ ਲੈ ਕੇ ਉਸ ਨੂੰ ਟੈਸਟ ਕਰਵਾਇਆ ਜਾਂਦਾ ਤੇ ਪਤਾ ਲੱਗਦਾ ਕਿ ਇਹ ਦੰਦ ਇਨਸਾਨ ਦਾ ਹੀ ਹੈ। ਜਰੀਨਾ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਗ੍ਰਿਫਤਾਰ ਕਰਨ ਤੋਂ ਬਾਅਦ ਫਿਰ ਉਸ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਪੁੱਛਗਿੱਛ ਦੇ ਵਿੱਚ ਉਹ ਮੰਨਦੀ ਹੈ ਕਿ ਮੈਂ ਯੂਸਫ ਦੇ ਨਾਲ ਪਿਆਰ ਕਰਦੀ ਸੀ, ਸਾਡਾ 7-8 ਸਾਲ ਤੋਂ ਪਿਆਰ ਸੀ।
ਤੇ ਅਸੀਂ ਰਿਲੇਸ਼ਨਸ਼ਿਪ ਦੇ ਵਿੱਚ ਵੀ ਰਹਿੰਦੇ ਸੀ, ਉਹ ਮੇਰੇ ਨਾਲ ਹੀ ਰਹਿੰਦਾ ਸੀ। ਪਰ ਹੁਣ ਮੈਨੂੰ ਲੱਗ ਰਿਹਾ ਸੀ ਕਿ ਉਸ ਦਾ ਮੇਰੇ ਤੋਂ ਦਿਲ ਭਰ ਗਿਆ ਤੇ ਉਹ ਕਿਸੇ ਹੋਰ ਔਰਤ ਵੱਲ ਖਿੱਚਿਆ ਗਿਆ, ਉਸ ਪਾਸੇ ਉਸ ਦਾ ਖਿਚਾਵ ਹੋ ਗਿਆ, ਰੁਝਾਨ ਹੋ ਗਿਆ। ਮੈਂ ਉਸ ਨਾਲ ਵਿਆਹ ਕਰਾਉਣਾ ਚਾਹੁੰਦੀ ਸੀ ਤੇ ਮੈਂ ਉਸ ਨੂੰ ਬਹੁਤ ਪਿਆਰ ਕਰਦੀ ਸੀ। ਜਦੋਂ ਮੈਂ ਇਹ ਦੇਖਿਆ ਕਿ ਹੁਣ ਇਸ ਦਾ ਇੰਟਰਸਟ ਮੇਰੇ ਵਿੱਚੋਂ ਘਟ ਗਿਆ ਤਾਂ ਮੈਨੂੰ ਉਸ ਤੇ ਗੁੱਸਾ ਆਇਆ। ਸਾਡੀ ਲੜਾਈ ਹੋਈ। ਲੜਾਈ ਹੋਣ ਤੋਂ ਬਾਅਦ ਉਹ ਮੇਰੇ ਘਰੋਂ ਰੁੱਸ ਕੇ ਚਲਿਆ ਗਿਆ। ਫਿਰ ਇੱਕ ਦਿਨ ਮੈਂ ਉਸ ਨੂੰ ਬੁਲਾਇਆ ਤੇ ਉਸ ਨੂੰ ਕਿਹਾ ਕਿ ਮੈਂ ਤੇਰੇ ਕੋਲੋਂ ਮਾਫੀ ਮੰਗਣਾ ਚਾਹੁੰਦੀ ਹਾਂ, ਮੇਰੇ ਕੋਲੋਂ ਗਲਤੀ ਹੋ ਗਈ। ਤੇ ਉਹ ਮੇਰੇ ਕੋਲ ਵਾਪਸ ਆ ਗਿਆ। ਫਿਰ ਮੈਂ ਖਾਣਾ ਬਣਾਇਆ, ਖਾਣੇ ਦੇ ਵਿੱਚ ਇੱਕ ਜ਼ਹਿਰੀਲੀ ਚੀਜ਼ ਪਾ ਦਿੱਤੀ, ਨਸ਼ੇ ਵਾਲੀ। ਖਾਣਾ ਖਾਣ ਸਾਰ ਹੀ ਯੂਸਫ ਬੇਹੋਸ਼ ਹੋ ਗਿਆ ਤੇ ਫਿਰ ਜਰੀਨਾ ਨੇ ਉਸ ਦਾ ਗਲ ਦੱਬ ਦਿੱਤਾ। ਯੂਸਫ ਹੁਣ ਮਰ ਚੁੱਕਿਆ ਸੀ। ਜਰੀਨਾ ਨੂੰ ਲੱਗਿਆ ਕਿ ਹੁਣ ਇਸ ਦੀ ਲਾਸ਼ ਦਾ ਮੈਂ ਕੀ ਕਰਾਂ। ਇਹ ਬਹੁਤ ਵੱਡਾ ਸਵਾਲ ਸੀ ਕਿਉਂਕਿ ਉਸ ਦਾ weight ਤਕਰੀਬਨ 70-75 ਕਿਲੋ ਸੀ। ਜਰੀਨਾ ਉਸ ਨੂੰ ਚੱਕ ਕੇ ਬਾਹਰ ਵੀ ਨਹੀਂ ਲਿਜਾ ਸਕਦੀ ਸੀ। ਤਾਂ ਜਰੀਨਾ ਦੇ ਦਿਮਾਗ ਦੇ ਵਿੱਚ ਇੱਕ ਪਲਾਨ ਆਇਆ। ਉਸ ਨੇ ਬਾਜ਼ਾਰ ਦੇ ਵਿੱਚੋਂ ਜਾ ਕੇ ਵੱਡਾ ਕੂਕਰ, ਮਿਕਸਰ ਗ੍ਰਾਈਂਡਰ ਤੇ ਵੱਡੇ ਵੱਡੇ ਚਾਕੂ ਖਰੀਦੇ ਤੇ ਯੂਸਫ ਦੀ ਲਾਸ਼ ਨੂੰ ਚਾਰ ਟੁਕੜਿਆਂ ਵਿੱਚ ਕੱਟ ਲਿਆ। ਉਸ ਤੋਂ ਬਾਅਦ ਉਸ ਨੂੰ ਫਰੀਜ਼ਰ ਦੇ ਵਿੱਚ ਲਗਾ ਦਿੱਤਾ। ਜੋ ਬਾਹਰ ਮਜ਼ਦੂਰ ਰਹਿੰਦੇ ਸੀ, Pakistani ਮਜ਼ਦੂਰ, ਉਹਨਾਂ ਨੂੰ ਕਿਹਾ ਕਿ ਮੈਂ ਤੁਹਾਨੂੰ ਦਾਵਤ ਕਰਾਂਗੀ, ਤੁਸੀਂ ਆਪਣੇ ਘਰੇ ਰੋਟੀ ਨਹੀਂ ਬਣਾਉਣੀ। ਤਾਂ ਪਹਿਲਾ ਹਿੱਸਾ ਚਾਰ ਹਿੱਸਿਆਂ ਦੇ ਵਿੱਚੋਂ ਉਸਨੇ ਚੱਕਿਆ, ਮਿਕਸਰ ਗ੍ਰਾਈਂਡਰ ਦੇ ਵਿੱਚ ਗ੍ਰਾਈਂਡ ਕਰਕੇ ਉਸ ਦੀ ਬਿਰਿਆਨੀ ਤੇ kabab ਬਣਾ ਕੇ ਮਜ਼ਦੂਰਾਂ ਨੂੰ ਖਵਾਇਆ। ਕਿਉਂਕਿ ਜਰੀਨਾ ਇੱਕ ਬੜੀ ਅੱਛੀ ਕੁੱਕ ਸੀ, ਉਸ ਨੇ ਬੜਾ ਸਵਾਦ ਮੀਟ ਬਣਾਇਆ ਤੇ ਮਜ਼ਦੂਰ ਖਾ ਕੇ ਕਹਿ ਰਹੇ ਸੀ ਕਿ ਤੁਸੀਂ ਬੜਾ ਹੀ ਸਵਾਦ kabab ਬਣਾਇਆ। ਤੇ ਮਜ਼ਦੂਰ ਪ੍ਰਸ਼ੰਸਾ ਵੀ ਕਰ ਰਹੇ ਸੀ ਕਿ ਜਰੀਨਾ ਸਾਡੀ ਮਦਦ ਵੀ ਕਰਦੀ ਹੈ ਤੇ ਸਾਨੂੰ ਦਾਵਤ ਵੀ ਖਵਾਉਂਦੀ ਹੈ। ਇਹ ਦਾਵਤ ਇੱਕ ਦਿਨ ਨਹੀਂ, 4 ਦਿਨ ਚੱਲੀ। 4 ਦਿਨ ਮਜ਼ਦੂਰਾਂ ਨੂੰ ਜਰੀਨਾ ਨੇ ਦਾਵਤ ਕੀਤੀ। ਜਰੀਨਾ ਨੇ ਦੱਸਿਆ ਕਿ ਮਜ਼ਦੂਰਾਂ ਨੂੰ ਮੀਟ ਖਵਾਉਣ ਤੋਂ ਬਾਅਦ ਜੋ ਯੂਸਫ ਦੀਆਂ ਹੱਡੀਆਂ ਸੀ ਉਹਨਾਂ ਨੂੰ ਉਹ ਇੱਕ ਕੂਕਰ ਦੇ ਵਿੱਚ ਉਬਾਲ ਲੈਂਦੀ ਸੀ ਤੇ ਜਦੋਂ ਉਹ ਨਰਮ ਹੋ ਜਾਂਦੀਆਂ ਸੀ ਤਾਂ ਉਹਨਾਂ ਨੂੰ ਮਿਕਸਰ ਗ੍ਰਾਈਂਡਰ ਦੇ ਵਿੱਚ ਪਾ ਕੇ ਗ੍ਰਾਈਂਡ ਕਰ ਲੈਂਦੀ ਸੀ। ਉਹਨਾਂ ਦਾ ਚੂਰਾ ਬਣਾ ਕੇ ਉਹਨਾਂ ਨੂੰ ਦੂਰ ਸਿੱਟ ਆਉਂਦੀ ਸੀ ਤੇ ਜੋ ਹਿੱਸਾ ਜਿਵੇਂ ਯੂਸਫ ਦੀਆਂ ਆਂਤਾਂ ਵਗੈਰਾ ਸੀ ਉਹਨਾਂ ਨੂੰ ਉਸ ਨੇ ਕੁੱਤਿਆਂ ਨੂੰ ਖਵਾ ਦਿੱਤਾ। ਯੂਸਫ ਦੇ ਕੱਪੜੇ, ਬੂਟ ਤੇ ਹੋਰ ਚੀਜ਼ਾਂ ਨੂੰ ਅੱਗ ਲਾ ਕੇ ਮਚਾ ਦਿੱਤਾ, ਕਿਉਂਕਿ ਜਰੀਨਾ ਯੂਸਫ ਦੇ ਨਾਲ ਨਫ਼ਰਤ ਕਰਨ ਲੱਗ ਗਈ ਸੀ ਕਿ ਇਸ ਨੇ ਮੈਨੂੰ ਧੋਖਾ ਦਿੱਤਾ ਹੈ, ਮੇਰੇ ਨਾਲ ਵਿਸ਼ਵਾਸਘਾਤ ਕਰ ਰਿਹਾ। ਇੰਨਾ ਜ਼ਿਆਦਾ ਗੁੱਸਾ ਜਰੀਨਾ ਦੇ ਅੰਦਰ ਸੀ ਕਿ ਉਸ ਨੇ ਯੂਸਫ ਦਾ ਕਤਲ ਕਰ ਦਿੱਤਾ। ਉਸ ਤੋਂ ਬਾਅਦ ਉਸ ਦੰਦ ਅਤੇ ਯੂਸਫ ਦੇ DNA sample ਲਿੱਤੇ ਗਏ ਤੇ ਉਹ ਸੈਂਪਲ ਮੈਚ ਕਰ ਗਏ ਤੇ ਫਿਰ ਜਰੀਨਾ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ, ਉਸ ਨੂੰ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ। ਉਸ ਉੱਤੇ ਹੁਣ ਕੇਸ ਚੱਲ ਰਿਹਾ ਹੈ, ਕਤਲ ਦਾ ਮਾਮਲਾ ਚੱਲ ਰਿਹਾ। ਦੇਖੋ ਅੱਗੇ ਭਵਿੱਖ ਦੇ ਵਿੱਚ ਉਸ ਨਾਲ ਕੀ ਹੁੰਦਾ ਹੈ। ਇਹ ਕਹਾਣੀ ਸੱਚੀ ਘਟਨਾ ਹੈ। ਇਹ ਸੱਚੀ ਘਟਨਾ ਤੋਂ ਸਿੱਖਣ ਨੂੰ ਬਹੁਤ ਕੁਝ ਮਿਲਦਾ ਹੈ ਕਿ ਇੱਕ ਤਾਂ ਜੇ ਤੁਸੀਂ ਕਿਸੇ ਨਾਲ ਪਿਆਰ ਕਰਦੇ ਹੋ ਤਾਂ ਉਸ ਨਾਲ ਵਿਸ਼ਵਾਸਘਾਤ ਨਾ ਕਰੋ, ਤੇ ਜੇ ਤੁਹਾਡੇ ਨਾਲ ਕੋਈ ਵਿਸ਼ਵਾਸਘਾਤ ਵੀ ਕਰ ਜਾਂਦਾ ਤਾਂ ਆਪਣੇ ਤੇ ਕੰਟਰੋਲ ਕਰੋ, ਕਿਉਂਕਿ ਇਹ ਜ਼ਿੰਦਗੀ ਦੁਬਾਰਾ ਨਹੀਂ ਮਿਲਦੀ। ਜਰੀਨਾ ਨੇ ਯੂਸਫ ਨੂੰ ਤਾਂ ਮਾਰਿਆ ਹੀ ਮਾਰਿਆ, ਆਪਣੀ ਵੀ ਜ਼ਿੰਦਗੀ ਬਰਬਾਦ ਕਰ ਲਈ, ਕਿਉਂਕਿ ਇਸ ਤੋਂ ਬਾਅਦ ਉਸ ਦੀ ਬਾਕੀ ਜ਼ਿੰਦਗੀ ਜੇਲ੍ਹ ਦੇ ਵਿੱਚ ਹੀ ਲੰਘੇਗੀ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।